ਲੱਗਦੇ ਰਹਿਣ ਖੁਸ਼ੀ ਦੇ ਮੇਲੇ ਤੇ ਮਿਲਦੀਆਂ ਰਹਿਣ ਵਧਾਈਆਂ। ਜੀ ਹਾਂ ਦੋਸਤੋ, ਇਸ ਸਮੇਂ ਪੰਜਾਬ ਦੇ ਵਿੱਚ ਬਹੁਤ ਠੰਡ ਪੈ ਰਹੀ ਹੈ ਤੇ ਨਾਲ ਹੀ ਵਿਆਹਾਂ ਦਾ ਜ਼ੋਰ ਹੈ। ਤੇ ਦੋਸਤੋ, ਅੱਜ ਦਾ ਵਿਆਹ ਸਾਡੇ ਪਿੰਡ ਜੋੜਕੀਆਂ ਸਿੱਧੂ ਭਾਈਚਾਰੇ ਦੇ ਤਿੰਨ ਲਾਣੇ, ਜਗਤੇ ਕਾ ਲਾਣਾ, ਪੂਰਨ ਕਾ ਲਾਣਾ, ਖਜ਼ਾਨ ਕਾ ਲਾਣਾ। ਤੇ ਅੱਜ ਸਾਡੇ ਜਗਤੇ ਕੇ ਲਾਣੇ ਦੇ ਨਾਮਵਰ ਸਾਡੇ ਭਰਾ ਸਰਦਾਰ ਅਜੈਬ ਸਿੰਘ ਜੀ, ਲੇਟ ਅਜੈਬ ਸਿੰਘ ਨੰਬਰਦਾਰ, ਉਹਨਾਂ ਦੀ ਪੋਤਰੀ ਤੇ ਮੌਜੂਦਾ ਨੰਬਰਦਾਰ ਸਰਦਾਰ ਜਗਸੀਰ ਸਿੰਘ ਦੀ ਸਪੁੱਤਰੀ ਦਾ ਸ਼ੁਭ ਵਿਆਹ ਤੇ ਬਰਾਤ ਪਿੰਡ ਦਲੇਲ ਵਾਲਾ ਜ਼ਿਲ੍ਹਾ ਮਾਨਸਾ ਤੋਂ ਆਈ ਹੈ। ਬੜੇ ਸੁਘੜ ਤੇ ਬੜੇ ਸਿਆਣੇ ਇਨਸਾਨ, ਦਲੇਲ ਵਾਲਾ ਪਿੰਡ ਜਿੱਥੋਂ ਦਾ ਸਵਰਨ ਸਿੰਘ ਵਿਰਕ ਓਲੰਪੀਅਨ, ਜਿਸ ਨੇ ਸਾਡੇ ਮਾਨਸਾ ਜ਼ਿਲ੍ਹੇ ਦਾ ਨਾਮ ਦੁਨੀਆ ਭਰ ਦੇ ਵਿੱਚ ਰੌਸ਼ਨ ਕੀਤਾ। ਤੇ ਪਰ ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਜਿਹੜੀ ਮੇਨ ਗੱਲ ਕਰਨੀ ਹੈ ਉਹ ਵਿਆਹਾਂ ਬਾਰੇ ਕਰਨੀ ਹੈ ਕਿ ਵਿਆਹ ਪਹਿਲਾਂ ਵਾਲੇ ਸਮੇਂ ਦੇ ਵਿਆਹ ਤੇ ਅੱਜ ਵਾਲੇ ਸਮੇਂ ਦੇ ਵਿਆਹ। ਬਾਕੀ ਦੋਸਤੋ, ਅੱਜ ਦਾ ਵਿਆਹ ਜਿਹੜਾ ਸਿਰਫ ਸੁੰਗੜ ਕੇ ਮਹਿਜ ਤਿੰਨ ਤੋਂ ਚਾਰ ਘੰਟਿਆਂ ਦਾ ਰਹਿ ਗਿਆ ਹੈ, ਕਿਉਂਕਿ ਅੱਜ ਪੈਲਸ ਕਲਚਰ ਕਰਕੇ ਪੈਲਸ ਦੇ ਵਿੱਚ ਬਰਾਤ ਦੋ ਵਜੇ ਆਉਂਦੀ ਹੈ ਤੇ ਉਸ ਤੋਂ ਬਾਅਦ ਲਗਭਗ ਪੰਜ, ਸਾਢੇ ਪੰਜ ਤੇ ਹੱਦ ਛੇ ਵਜੇ ਤੱਕ ਵਿਆਹ ਸਮਾਪਤ ਹੋ ਜਾਂਦਾ ਹੈ। ਤੇ ਵਿਆਹ ਉਹ ਵਿਆਹ ਨਹੀਂ ਰਹੇ ਜਦੋਂ ਸਿਆਣੇ ਬਜ਼ੁਰਗ ਦੱਸਦੇ ਸਨ ਕਿ ਬਰਾਤਾਂ ਜਾਂਦੀਆਂ ਸਨ ਤੇ ਤਿੰਨ ਤਿੰਨ ਦਿਨ ਬਰਾਤਾਂ ਠਹਿਰਦੀਆਂ ਸਨ। ਪਹਿਲੇ ਦਿਨ ਬਰਾਤ ਜਾਂਦੀ, ਪਿੰਡ ਦੀ ਹਥਾਈ ਧਰਮਸ਼ਾਲਾ ਸਾਂਝੇ ਥਾਂ ਉਤਾਰਾ ਹੁੰਦਾ, ਤਾਰਾ ਹੁੰਦਾ ਤੇ ਲੋਕਾਂ ਨੂੰ ਬੜਾ ਅਚੰਭਾ ਹੁੰਦਾ। ਤੇ ਬਿਸਤਰੇ ਮਿਰਗਾਂ ਵਾਲੇ ਜਿਹਨੂੰ ਆਪਾਂ ਕਹਿੰਦੇ ਹਾਂ, ਫੁੱਲ ਬੂਟੀਆਂ ਵਾਲੀਆਂ ਚਾਦਰਾਂ, ਤੇ ਜਦੋਂ ਮੰਜੇ ਬਿਸਤਰੇ ਇਕੱਠੇ ਹੁੰਦੇ ਤਾਂ ਕਹਿ ਕੇ ਕਿ ਭਾਈ ਬਰਾਤ ਵਾਲਾ ਬਿਸਤਰਾ ਵੱਖਰਾ ਦਿਓ ਤੇ ਜਿਹੜਾ ਮੇਲ ਵਾਲਾ ਬਿਸਤਰਾ ਹੈ, ਮੰਜੇ ਬਿਸਤਰੇ ਉਹ ਵੱਖਰੇ ਦਿਓ। ਤੇ ਉਸ ਸਮੇਂ ਬਰਾਤ ਦੀ ਆਓ ਭਗਤ ਦੋਸਤੋ, ਜਿਨ੍ਹਾਂ ਨੇ ਦੇਖੀ ਹੈ, ਬਜ਼ੁਰਗ ਵੀਡੀਓ ਸੁਣ ਰਹੇ ਨੇ ਕਿ ਜਿਵੇਂ ਆਪਾਂ ਦੱਸਿਆ ਕਿ ਮੰਜੇ ਸਜਾ ਕੇ ਬਿਸਤਰੇ ਤਾਰੇ ਦੇ ਵਿੱਚ ਤਾਂ ਪਾਣੀ ਦਾ ਤੌੜਾ, ਪਾਣੀ ਦਾ ਘੜਾ ਰੱਖ ਦਿੱਤਾ ਜਾਂਦਾ ਸੀ। ਤੇ ਜਿਹੜੇ ਸੱਜਣ ਕੋਈ ਸ਼ਕਤੀ ਵਾਟਰ ਪੈਗ ਸ਼ੈਗ ਵਾਲੇ ਹੁੰਦੇ ਤਾਂ ਉਹਨਾਂ ਨੂੰ ਉਹਨਾਂ ਦੇ ਟੋਲੀਆਂ ਬਣਾ ਕੇ ਉਹਨਾਂ ਨੂੰ ਉਸ ਹਿਸਾਬ ਨਾਲ ਬੋਤਲਾਂ ਵੰਡ ਦਿੱਤੀਆਂ ਜਾਂਦੀਆਂ ਸਨ। ਤੇ ਉਸ ਸਮੇਂ ਜਿਹੜੀ ਬਰਾਤ ਆ, ਬੰਦੇ ਹੀ ਬਰਾਤ ਜਾਂਦੇ ਸਨ, ਬੁੜੀਆਂ ਦਾ ਬਰਾਤ ਜਾਣ ਦਾ ਰਿਵਾਜ ਨਹੀਂ ਸੀ ਦੋਸਤੋ। ਤੇ ਜਦੋਂ ਬਰਾਤ ਤੁਰ ਜਾਂਦੀ ਤਾਂ ਔਰਤਾਂ ਇਕੱਠੀਆਂ ਹੋ ਕੇ ਭਾਂਡਾ ਟੀਂਡਾ ਸਾਂਭਦੀਆਂ ਤੇ ਗਿੱਧਾ ਪਾਉਂਦੀਆਂ, ਤੇ ਗਿੱਧੇ ਤੋਂ ਬਾਅਦ ਉਹਨਾਂ ਨੂੰ ਪੰਜੀਰੀ ਤੇ ਦਾ ਵਰਤਾਈ ਜਾਂਦੀ, ਪੰਜੀਰੀ ਸਪੈਸ਼ਲ ਹਲਵਾਈ ਵੱਲੋਂ ਤਿਆਰ ਕੀਤੀ ਜਾਂਦੀ। ਤੇ ਦੋਸਤੋ, ਜੇ ਅਸੀਂ ਗੱਲ ਕਰੀਏ ਕੜਾਹੀ, ਕੜਾਹੀ ਵੀ ਵਿਆਹ ਦੇ ਵਿੱਚ ਬੜਾ ਇੱਕ ਆਪਾਂ ਕਹਿ ਲਈਏ ਬੜੀ ਰੌਚਕ ਹੁੰਦੀ ਸੀ। ਵਿਆਹ ਤੋਂ ਪੰਜ ਸੱਤ ਦਿਨ ਪਹਿਲਾਂ ਕੜਾਹੀ ਚੜ੍ਹ ਜਾਣੀ ਅਤੇ ਆਸੇ-ਪਾਸੇ ਦੇ ਜਿਹੜੇ ਘਰ ਸੀ, ਸਰੀਕਾ ਕਬੀਲਾ ਸੀ, ਉਹਨਾਂ ਦਾ ਰੋਟੀ ਪਾਣੀ ਸਾਰਾ ਚੁੱਲ੍ਹੇ ਨਿਉਂ ਦਾ ਆਪਾਂ ਜਿਹਨੂੰ ਕਹਿੰਦੇ ਹਾਂ ਪੰਜਾਬੀ ਦੇ ਵਿੱਚ, ਉਹ ਉੱਥੇ ਪੰਜ ਚਾਰ ਦਿਨ ਉੱਥੇ ਹੁੰਦੀ। ਅਤੇ ਕੜਾਹੀ ਦੇ ਵਿੱਚ ਦੋਸਤੋ ਪ੍ਰੀਹੇ ਹੁੰਦੇ, ਪ੍ਰੀਹੇ ਨੂੰ ਜੋ ਅਸੀਂ ਜਿਹਨੂੰ ਕੰਮ ਕਰਦੇ ਮੁੰਡੇ, ਤਾਂ ਉਹਨਾਂ ਦੇ ਵਿੱਚ ਆਪਾਂ ਦੇਖਿਆ ਕਿ ਕਈ ਬੜੇ ਛਾਂਟਵੇਂ, ਬੜੇ ਕੰਮਾਂ ਕਾਰਾਂ ਦੇ ਪ੍ਰਵੀਨ, ਬੜੇ ਕੰਮ ਕਾਰ ਕਰਨ ਦੇ ਸੁਚੱਜੇ ਵੀ ਹੁੰਦੇ ਸਨ। ਅਤੇ ਦੋਸਤੋ ਕੜਾਹੀ ਦੇ ਵਿੱਚ ਲੱਡੂ, ਜਲੇਬੀਆਂ, ਸ਼ੱਕਰਪਾਰਿਆਂ ਦੀ ਮਹਿਕ ਹੁੰਦੀ ਸੀ। ਉਹ ਮਹਿਕ ਦੇ ਵਿੱਚ ਭਾਈਚਾਰਾ, ਮੋਹ ਮੁਹੱਬਤ ਘੁਲੀ ਹੁੰਦੀ ਸੀ, ਸ਼ਰੀਕੇ ਕਬੀਲੇ ਦਾ ਮੋਹ ਪਿਆਰ ਘੁਲਿਆ ਹੁੰਦਾ ਸੀ। ਪਰ ਅਜੋਕੇ ਸਮੇਂ ਦੇ ਵਿੱਚ ਦੋਸਤੋ ਸਾਰਾ ਕੁਛ ਅਸੀਂ ਦੇਖਦੇ ਹਾਂ ਕਿ ਰੈਡੀਮੇਡ ਹੋ ਗਿਆ ਸਾਰਾ ਕੁਛ, ਆਪਾਂ ਕਹਿ ਲਈਏ ਕਿ ਬਾਹਰੋਂ ਖਰੀਦਿਆ ਜਾਂਦਾ ਹੈ, ਕਿਉਂਕਿ ਕਿਸੇ ਕੋਲ ਸਮੇਂ ਦੀ ਘਾਟ ਹੋਣ ਕਰਕੇ ਸਾਡੇ ਕੋਲੇ ਕਿਸੇ ਕੋਲ ਇੰਨਾ ਸਮਾਂ ਨਹੀਂ ਰਿਹਾ ਕਿ ਇਹਨਾਂ ਵਿਆਹਾਂ ਦੇ ਵਿੱਚ ਇੰਨਾ ਲੰਬਾ ਸਮਾਂ ਕੋਈ ਸ਼ਾਮਲ ਹੋ ਸਕੇ ਜਾਂ ਕੰਮਕਾਰ ਕਿਸੇ ਦੇ ਸਾਂਭ ਸਕੇ। ਅਤੇ ਖੈਰ ਦੋਸਤੋ ਆਪਾਂ ਗੱਲ ਕਰੀਏ ਵਿਆਹ ਦੇ ਵਿੱਚ ਆਹ ਸਟਾਲਾਂ ਲੱਗੀਆਂ ਹੋਈਆਂ ਤੁਸੀਂ ਦੇਖ ਰਹੇ ਹੋ, ਜਿਹੜੇ ਹੈਗੇ ਨੇ ਗੋਲ ਗੱਪੇ, ਦਹੀਂ ਭੱਲੇ, ਅਤੇ ਇਹ ਦੇਖ ਰਹੇ ਹੋ। ਇਹ ਖੁਰਾਕਾਂ ਦੋਸਤੋ ਸਾਡੀਆਂ ਕਦੇ ਵੀ ਖੁਰਾਕਾਂ ਨਹੀਂ ਸੀ। ਇਹ ਖੁਰਾਕਾਂ ਸਾਨੂੰ ਸਾਡੇ ਮੂੰਹ ਦਾ ਸਵਾਦ ਬਣਾ ਦਿੱਤਾ ਗਿਆ, ਜਿਹਦੇ ਬਾਰੇ ਅਸੀਂ ਬੜਾ ਕਹਿੰਦੇ ਹਾਂ ਕਿ ਜੀ ਭਈਆਂ ਨੇ ਇਹ ਖੁਰਾਕਾਂ, ਪੂਰਬੀ ਖੁਰਾਕਾਂ ਲੈ ਆਏ, ਤਾਂ ਉਹਨਾਂ ਦੀਆਂ ਰੇਹੜੀਆਂ ਤੋਂ ਸਾਡੇ ਬੱਚਿਆਂ ਦਾ ਟੇਸਟ ਬਣ ਗਿਆ। ਸਾਡੇ ਜਿਹੜਾ ਤਿਉੜ ਸੀ, ਖਿਚੜੀ ਸੀ, ਜਿਹਦੇ ਨਾਲ ਖਾ ਕੇ ਜੁੱਸੇ ਤਕੜੇ ਹੁੰਦੇ ਸੀ, ਛਿੰਝਾਂ ਪੈਂਦੀਆਂ ਸੀ, ਪਹਿਲਵਾਨ ਘੁਲਦੇ ਸੀ, ਅਖਾੜਿਆਂ ਦੀ ਰੌਣਕ ਹੁੰਦੀ ਸੀ, ਉਹ ਚੀਜ਼ਾਂ ਸਾਡੇ ਪੰਜਾਬ ਦੇ ਵਿੱਚੋਂ ਅਲੋਪ ਹੋ ਗਈਆਂ ਨੇ, ਦੁੱਧ, ਮੱਖਣੀਆਂ ਅਤੇ ਹੋਰ ਚੀਜ਼ਾਂ। ਅਤੇ ਦੋਸਤੋ ਤੁਸੀਂ ਦੇਖੋ ਸਜਾਵਟ ਪੱਖੋਂ ਅੱਜ ਕੱਲ੍ਹ ਵੱਟ ਹੀ ਕੱਢ ਦਿੰਦੇ ਨੇ ਵਿਆਹਾਂ ਵਾਲੇ, ਬਹੁਤ ਕਮਾਲ ਦੀ ਸਜਾਵਟ ਹੁੰਦੀ ਆ। ਅਤੇ ਨਾਲ ਨਾਲ ਬੜੇ ਤਰ੍ਹਾਂ ਦੇ ਛੱਤੀ ਪ੍ਰਕਾਰ ਦੇ ਪਕਵਾਨ, ਆਪਾਂ ਕਹਿ ਲਈਏ ਛੱਤੀ ਕਿਹੜਾ ਤਾਂ ਜ਼ਿਆਦਾ ਹੀ ਪਕਵਾਨ ਹੁੰਦੇ ਨੇ, ਉਹ ਸਜਾਏ ਜਾਂਦੇ ਨੇ। ਤਾਂ ਉੱਥੇ ਵੱਖ ਚੀਜ਼ਾਂ ਖਾਣ ਨੂੰ ਸਾਡੇ ਕੋਲੇ ਚੁਆਇਸ ਕਰਨੀ ਔਖੀ ਹੋ ਜਾਂਦੀ ਆ। ਅਤੇ ਆਹ ਦੇਖੋ ਦੋਸਤੋ ਸਲਾਦ ਕਿਵੇਂ ਸਜਾਇਆ ਹੋਇਆ। ਅਤੇ ਜੇਕਰ ਅਸੀਂ ਦੇਖੀਏ ਮੋਟੇ ਤੌਰ 'ਤੇ ਸਿਹਤ ਵਾਸਤੇ ਟਮਾਟਰ, ਖੀਰਾ ਅਤੇ ਪਿਆਜ਼ ਅਤੇ ਮੂਲੀ, ਇਹ ਆਪਣੇ ਰਵਾਇਤੀ ਸਲਾਦ ਨੇ, ਆਹ ਚੀਜ਼ਾਂ ਲਾਈਆਂ ਹੋਈਆਂ ਨੇ। ਇਹ ਸਾਡੇ ਚਾਚੇ ਦੇਵ ਹੋਰੀ ਦੇਖ ਰਹੇ ਨੇ ਕਿ ਯਾਰ ਵਿਆਹ ਕਿਹੋ ਜਿਹੇ ਹੋ ਗਏ, ਕਿਉਂਕਿ ਇਹਨਾਂ ਨੇ ਤਾਂ ਉਹ ਵਿਆਹ ਵੀ ਦੇਖੇ ਨੇ ਜਦੋਂ ਬਰਾਤਾਂ ਰਾਤਾਂ ਕੱਟਦੀਆਂ ਸੀ, ਜਿਹੜੀ ਆਪਾਂ ਗੱਲ ਕੀਤੀ ਆ। ਅਤੇ ਪਾਪੜ, ਇਹਨਾਂ ਨੇ ਉਹ ਵਿਆਹ ਦੇਖੇ ਨੇ ਅਤੇ ਉਹਨਾਂ ਵਿਆਹਾਂ ਦੇ ਵਿੱਚ ਅਤੇ ਅਜੋਕੇ ਵਿਆਹਾਂ ਦਾ ਬੜਾ ਫਰਕ ਆ। ਅਤੇ ਇਹਨਾਂ ਦੇ ਨਾਲ ਸਾਡਾ ਗੁਲਾਬਾ ਅੰਮ੍ਰਿਤਧਾਰੀ ਹੋ ਗਿਆ, ਗੁਰੂ ਘਰ ਦੀ ਸੇਵਾ ਕਰਦਾ ਅੱਜ ਕੱਲ੍ਹ। ਅਤੇ ਦੋਸਤੋ ਆਪਾਂ ਗੱਲ ਕਰ ਰਹੇ ਸੀ ਤੁਹਾਡੇ ਨਾਲ ਉਹਨਾਂ ਸਮਿਆਂ ਦੀ, ਉਹਨਾਂ ਵਿਆਹਾਂ ਦੀ, ਪਰ ਬਦਲਣਾ ਹੁੰਦਾ ਸਮੇਂ ਦੀ ਤੋਰ ਨੇ, ਸਮੇਂ ਦੀ ਚਾਲ ਨੇ ਬਦਲਣਾ ਹੁੰਦਾ। ਅਤੇ ਪਰ ਫਿਰ ਉਹ ਰਸਮਾਂ ਬਹੁਤ ਖਤਮ ਹੋ ਗਈਆਂ। ਅਤੇ ਪਹਿਲਾਂ ਲਾਗੀ ਆ ਕੇ ਵਿਆਹ ਦੇ ਵਿੱਚ ਕਹਿ ਕੇ ਜਾਂਦੇ ਕਿ ਭਾਈ ਹੁਣ ਕੱਪੜੇ ਦੇਖੋ। ਅਤੇ ਦੋਸਤੋ ਆਹ ਸਾਡੇ ਸਾਡੇ ਪਿੰਡ ਦੇ ਹਾਈ ਰੈਂਕ ਫੌਜ ਦੇ ਬਾਈ ਗੁਰਮੇਲ ਸਿੰਘ ਤੇ ਨਾਲ ਬੰਸਾ ਸਾਡਾ, ਇਹ ਵੀ ਭਾਰਤੀ ਸੈਨਾ ਦੇ ਵਿੱਚੋਂ ਹਰਬੰਸ ਸਿੰਘ ਤਲਵੰਡੀ ਵਾਲਿਆਂ ਦਾ, ਇਹ ਵੀ ਆਇਆ। ਤੇ ਜਦੋਂ ਵਿਆਹ 'ਚ ਦੇਖਦੇ ਹਾਂ ਇਹਨਾਂ ਨੂੰ, ਦੋਨਾਂ ਸਾਡੇ ਭੂਤਪੂਰਵ ਸੈਨਿਕਾਂ ਨੂੰ ਇਕੱਠਿਆਂ ਨੂੰ ਦੇਖਦੇ ਹਾਂ ਤੇ ਇਹਨਾਂ ਨਾਲ ਬੈਠ ਬੈਠ ਕੇ ਕੁਛ ਬਾਈ ਗੁਰਮੇਲ ਸਿੰਘ ਨਾਲ ਗੱਲਾਂ ਬਾਤਾਂ ਕਰਨ ਦਾ ਸਬੱਬ ਮਿਲਦਾ। ਤੇ ਦੋਸਤੋ, ਆਹ ਜਿਹੜਾ ਅਸੀਂ ਦੇਖ ਰਹੇ ਹਾਂ ਸਟਾਲ ਕੌਫੀ ਦੀ ਆ ਤੇ ਸ਼ੇਕ ਦੀ ਸਪੈਸ਼ਲ। ਤੇ ਸ਼ੇਕ ਦੇ ਵਿੱਚ ਤੁਸੀਂ ਦੇਖਿਆ ਉਹ ਵਿਆਹ ਦੇ ਵਿੱਚ ਆਪਾਂ ਰੰਗ ਬਰੰਗਾ ਇਹ ਦੇਖ ਕੇ ਪੀ ਤਾਂ ਲੈਂਦੇ ਹਾਂ, ਮਿੱਠਾ ਇਹਦੇ ਵਿੱਚ ਇੰਨਾ ਜ਼ਿਆਦਾ ਹੁੰਦਾ ਕਿ ਜਿਹਦੇ ਨਾਲ ਸਾਡੀ ਜਿਹੜੀ ਪਾਚਨ ਸ਼ਕਤੀ ਕਹਿ ਲਓ ਜਾਂ ਹੋਰ ਜਿੰਨੀ ਲੋੜ ਨਹੀਂ ਹੁੰਦੀ ਸਾਨੂੰ ਉਹ ਮਿੱਠੇ ਦੀ। ਤਾਂ ਇਹ ਚੀਜ਼ਾਂ ਵੱਲ ਥੋੜ੍ਹਾ ਜਿਹਾ ਸਾਨੂੰ ਧਿਆਨ ਦੇਣ ਦੀ, ਖੁਰਾਕਾਂ ਵੱਲ ਲੋੜ ਆ ਕਿਤੇ ਨਾ ਕਿਤੇ। ਤੇ ਆਪਾਂ ਗੱਲ ਤੁਹਾਡੇ ਨਾਲ ਕਰ ਰਹੇ ਸੀ, ਫਿਰ ਉਹਨਾਂ ਵੱਲ ਮੁੜ ਕੇ ਆਈਏ ਕਿ ਉਹ ਲਾਗੀ ਆ ਕੇ ਕਹਿੰਦੇ ਵੀ ਅੱਜ ਭਾਈ ਉਹਨਾਂ ਦੇ ਕੱਪੜੇ ਦੇਖ ਲਓ, ਤਾਂ ਉਹ ਚੀਜ਼ਾਂ ਖਤਮ ਹੋ ਗਈਆਂ। ਤੇ ਗਾਉਣ ਪਾਣੀ ਦੀ ਗੱਲ ਕਰੀਏ, ਅੱਜ ਕੱਲ੍ਹ ਔਰਕੈਸਟਰਾ ਕਲਚਰ ਆ, ਵਿੱਚ ਦੀ ਤਾਂ ਪੰਜਾਬ 'ਚ ਜਮੀ ਔਰਕੈਸਟਰਾ ਵਾਲਾ ਹੋ ਗਿਆ ਸੀ, ਪਰ ਹੁਣ ਕੰਟਰੋਲ ਆ। ਤੇ ਜੇ ਅਸੀਂ ਗਾਉਣ ਪਾਣੀ ਦੀ ਗੱਲ ਕਰੀਏ, ਅਲਗੋਜ਼ਿਆਂ ਦੀ ਗੱਲ ਸੀ, ਚਾਂਦੀ ਰਾਮ ਵਰਗੇ ਸਾਡੇ ਸਿੰਗਰ ਹੁੰਦੇ ਸੀ, ਕਲਾਕਾਰ ਹੁੰਦੇ ਸੀ, ਤੇ ਕਿਸੇ ਸਮੇਂ ਸੰਤ ਰਾਮ ਉਦਾਸੀ ਵਰਗਿਆਂ ਦੀ ਵੀ ਚੜ੍ਹਾਈ ਹੁੰਦੀ ਸੀ ਪੂਰੀ, ਉਹ ਸਾਡੇ ਕਾਮਰੇਡ ਸਿੰਗਰ ਹੁੰਦੇ ਸੀ, ਲੋਕ ਤਾਂ ਉਹਨਾਂ ਨੂੰ ਵੀ ਸੁਣਦੇ ਸੀ। ਤੇ ਉਸ ਤੋਂ ਬਾਅਦ ਜੇ ਅਸੀਂ ਗੱਲ ਕਰੀਏ ਮੁਹੰਮਦ ਸਦੀਕ, ਕੁਲਦੀਪ ਮਾਨਕ, ਅਮਰ ਸਿੰਘ ਚਮਕੀਲਾ, ਸੁਰਿੰਦਰ ਸ਼ਿੰਦਾ, ਉਹਨਾਂ ਦੀ ਵੀ ਕਿਸੇ ਸਮੇਂ ਤੂਤੀ ਬੋਲਦੀ ਰਹੀ ਆ। ਤਾਂ ਉਸ ਤੋਂ ਬਾਅਦ ਜਿਹੜਾ ਸੀਗਾ ਸਾਡੇ ਕੋਲੇ ਸੁਰਿੰਦਰ ਕੌਰ ਪੰਜਾਬ ਦੀ ਕੋਇਲ, ਪ੍ਰਕਾਸ਼ ਕੌਰ ਤੇ ਹੋਰ ਬੜੇ ਸਿੰਗਰ ਰਹੇ ਉਦੋਂ ਪਹਿਲਾਂ। ਤੇ ਉਸ ਤੋਂ ਬਾਅਦ ਜੇ ਅਸੀਂ ਗੱਲ ਕਰੀਏ ਅੱਸੀ ਤੋਂ ਬਾਅਦ ਦੇ ਦੌਰ ਦੀ ਦੋਸਤੋ, ਜੇ ਗੱਲ ਪਚਾਸੀ ਤੋਂ ਬਾਅਦ ਦੀ ਗੱਲ ਕਰੀਏ ਤਾਂ ਉਸ ਸਮੇਂ ਜਿਹੜਾ ਲਵਲੀ ਨਿਰਮਾਣ ਵਰਗੇ ਸਾਡੇ, ਰਣਜੀਤ ਮਨੀ ਵਰਗੇ ਤੇ ਦਵਿੰਦਰ ਕੋਹੇਨੂਰ, ਹਰਦੇਵ ਮਾਹੀ ਨੰਗਲ ਤੇ ਲਾਭ ਹੀਰਾ, ਮੇਜਰ ਰਾਜਸਥਾਨੀ, ਇਸ ਤਰ੍ਹਾਂ ਦੇ ਕਲਾਕਾਰ ਵੀ ਜਿਹੜੇ ਮਕਬੂਲ ਰਹੇ। ਤੇ ਖੈਰ ਆਪਾਂ ਗੱਲ ਕਰੀਏ ਆ ਸਾਡੇ ਪ੍ਰਧਾਨ ਜੀ ਅੰਮ੍ਰਿਤਪਾਲ ਸਿੰਘ। ਤੇ ਬੜਾ ਜਦੋਂ ਅਸੀਂ ਦੇਖਦੇ ਹਾਂ ਵਿਆਹਾਂ ਦੇ ਵਿੱਚ ਨਵੇਂ ਮੁੰਡੇ ਆ ਗਏ, ਨਵਾਂ ਪੋਸ਼ ਆ ਗਿਆ ਸਾਡੇ ਜੋੜਕੀਆਂ ਦਾ, ਕਿਉਂਕਿ ਮੈਨੂੰ ਵੀ ਕਾਫੀ ਲੰਬੇ ਸਮੇਂ ਤੋਂ ਪਿੰਡ ਜਦੋਂ ਜਾਂਦੇ ਹਾਂ ਕਦੇ ਵਿਆਹ ਸ਼ਾਦੀ ਦੇ ਵਿੱਚ ਹੀ ਜਾਂਦੇ ਹਾਂ। ਤੇ ਆਹ ਜਿਹੜੀ ਸ਼ਗਨ ਵਾਲੀ ਦੋਸਤੋ ਹੈਗੀ ਆ ਰਸਮ ਨਾ, ਇਹ ਵੀ ਮੈਨੂੰ ਲੱਗਦਾ ਵੀ ਬਦਲਣ ਦੀ ਲੋੜ ਆ। ਇੱਥੇ ਰਸ਼ ਬਹੁਤ ਹੋ ਜਾਂਦਾ, ਪੰਜਾਬੀ ਆਪਾਂ ਕਿਤੇ ਜਾਈਏ ਤਾਂ ਭੀੜ ਕਰ ਦਿੰਦੇ ਹਾਂ। ਤਾਂ ਮੈਨੂੰ ਲੱਗਦਾ ਵੀ ਜਿਹੜਾ ਜੋੜਾ ਵਿਆਹ ਵਾਲਾ ਉਹ ਮੇਜ਼ਾਂ 'ਤੇ ਤੁਰ ਫਿਰ ਕੇ ਉੱਥੇ ਜਾਵੇ ਤੇ ਬੈਠਣ ਨਾਲੋਂ, ਤਾਂ ਕਿ ਜਿਹੜਾ ਹੈਗਾ ਇੱਥੇ ਰਸ਼ ਹੋ ਜਾਂਦਾ ਕਈ ਵਾਰੀ, ਪੌੜੀਆਂ ਪੌੜੀਆਂ ਵੀ ਉਸ ਤਰ੍ਹਾਂ ਦੀਆਂ ਪ੍ਰੋਪਰ ਪੈਲਸ ਵਾਲਾ ਮਤਲਬ ਪ੍ਰਬੰਧ ਨਹੀਂ ਹੁੰਦਾ ਤੇ ਬਜ਼ੁਰਗਾਂ ਨੂੰ ਜਿਹੜਾ ਹੈਗਾ ਚੜ੍ਹਨਾ ਉਤਰਨਾ ਔਖਾ ਹੋ ਜਾਂਦਾ। ਖੈਰ ਬਹੁਤ ਸੋਹਣਾ ਵਿਆਹ ਇਹ ਸਾਡਾ, ਸਾਡੇ ਜਗਤੇ ਕੇ ਲਾਣੇ ਦਾ, ਬਹੁਤ ਵਧੀਆ ਸਰੀਕਾ ਕਬੀਲਾ, ਸਾਰੇ ਭੈਣ ਭਾਈ ਇਕੱਤਰ ਹੋਏ ਨੇ, ਦੋਸਤ ਮਿੱਤਰ ਮਿਲੇ ਨੇ, ਇਕੱਠੇ ਹੋਏ ਨੇ, ਬੜਾ ਅੱਛਾ ਜਿਹੜਾ ਹੈਗਾ ਮਾਹੌਲ ਆ। ਤੇ ਵਿਆਹ ਜਿਹੜਾ ਦੋਸਤੋ ਸਾਡੇ ਜੋੜਕੀਆਂ ਦੇ ਨਾਲ ਬਿਲਕੁਲ ਹਰਿਆਣਾ ਸੂਰਤੀਆ ਪਿੰਡ ਆ। ਸੂਰਤੀਆ ਪਿੰਡ ਦੇ ਜਦੋਂ ਰੋੜੀ ਨੂੰ ਜਾਂਦੇ ਹਾਂ, ਉੱਥੇ ਮੈਰੀਗੋਲਡ ਜਿਹੜਾ ਹੈਗਾ ਪੈਲਸ ਆ। ਇਹ ਮੁੰਡਾ ਦੱਸ ਰਿਹਾ ਸੀ ਕਿ ਅਸੀਂ ਪੂਰੀ ਮਿਹਨਤ ਨਾਲ ਜਿਹੜਾ ਹੈ ਕੰਮ ਕਰਦੇ ਹਾਂ। ਤਾਂ ਬਾਕੀ ਇਹਨਾਂ ਦਾ ਕੰਮ ਵੀ ਮੈਂ ਬੜੀ ਸਫਾਈ ਮੈਂ ਦੇਖ ਰਿਹਾ ਸੀ। ਤਾਂ ਫਿਰ ਆਪਾਂ ਇੱਕ ਵਾਰੀ ਗੱਲ ਕਰੀਏ ਕਿ ਵਿਆਹਾਂ ਦੇ ਵਿੱਚ।
ਆਹਾ ਜੋ ਆਧੁਨਿਕ ਬਹੁਤ ਸਾਰੀਆਂ ਚੀਜ਼ਾਂ ਸ਼ਾਮਲ ਹੋ ਗਈਆਂ, ਕਿਤੇ ਨਾ ਕਿਤੇ ਸਾਨੂੰ ਪੁਰਾਣੀਆਂ ਰਵਾਇਤਾਂ ਨੂੰ, ਪੁਰਾਣੀਆਂ ਰਹੁ ਰੀਤਾਂ ਨੂੰ, ਪੁਰਾਣੀਆਂ ਖਾਸ ਕਰਕੇ ਮੈਂ ਸਮਝੂ ਖੁਰਾਕਾਂ ਨੂੰ, ਬਾਕੀ ਚੀਜ਼ਾਂ ਛੱਡ ਦਿਓ, ਉਹਨਾਂ ਨੂੰ ਆਪਾਂ ਜ਼ਰੂਰ ਸ਼ਾਮਲ ਕਰੀਏ। ਘਰ ਦੇ ਬੇਸਣ ਦੇ ਲੱਡੂ, ਬੂੰਦੀ ਹੈ ਨਾ, ਉਹ ਰਾਇਤਾ ਹੁੰਦਾ ਪਹਿਲਾਂ, ਬੂੰਦੀ ਬੜੀ ਮਸ਼ਹੂਰ ਹੁੰਦੀ, ਭਰ ਭਰ ਪੀਂਦੇ। ਅਤੇ ਵਿਆਹ ਅਸੀਂ ਦੇਖਦੇ, ਵਿਆਹ ਵੀ ਦੋ ਤਰ੍ਹਾਂ ਦੇ ਹੁੰਦੇ ਸੀ, ਸਰਦੀਆਂ ਦੇ ਵਿੱਚ ਅਤੇ ਗਰਮੀਆਂ ਦੇ ਵਿੱਚ। ਮੰਜੇ ਜੋੜ ਕੇ ਸਪੀਕਰ ਲੱਗਦੇ ਸੀ, ਛਿੰਦੇ ਦੇ ਗੀਤ, ਕਾਲੇ ਪਾਣੀਓਂ ਮੋੜ ਨੂੰ ਖੱਤ ਕਿਸਨੇ ਪਾਇਆ, ਬਦਲਾ ਲੈ ਲਈ ਜਿਉਣਿਆ ਜੇ ਮਾਂ ਦਾ ਜਾਇਆ। ਲੋਕ ਖੁੱਲ੍ਹੇਆਮ ਆਪਦਾ ਪ੍ਰਗਟਾਵਾ ਕਰਦੇ ਸੀ, ਜਿਹੜਾ ਗੀਤ ਚੰਗਾ ਲੱਗਦਾ ਸੀ ਉਹੀ ਬਨੇਰਿਆਂ 'ਤੇ, ਉਹੀ ਸਪੀਕਰਾਂ 'ਤੇ ਵੱਜਦੇ ਸੀ। ਅਤੇ ਮੈਨੂੰ ਲੱਗਦਾ ਉਸ ਇਸੇ ਕਰਕੇ ਲੋਕਾਂ ਨੂੰ ਉਦੋਂ ਬਿਮਾਰੀਆਂ ਠਮਾਰੀਆਂ ਘੱਟ ਸੀ। ਜਿਹੜਾ ਅੰਦਰ ਸੀ, ਜਿਹੜਾ ਆਪਾ ਸੀ ਉਹਨਾਂ ਦਾ, ਉਹ ਵਿਆਹਾਂ ਦੇ ਵਿੱਚ ਬਾਹਰ ਨਿਕਲ ਕੇ ਬਾਹਰ ਆਉਂਦਾ ਸੀ। ਪਰ ਅਜੋਕੇ ਸਮੇਂ ਦੇ ਵਿੱਚ ਅਸੀਂ ਦੋਸਤੋ ਮਿਣ ਸ਼ ਤੋਲ ਕੇ ਬੋਲਦੇ ਹਾਂ, ਬੈਲਟਾਂ ਟਾਈਆਂ ਨਾਲ ਕਸੇ ਰਹਿੰਦੇ ਹਾਂ, ਅਤੇ ਉਹ ਜਿਹੜੇ ਸਾਡੇ ਪਹਿਰਾਵੇ ਨੇ ਉਹਨਾਂ ਨੇ ਵੀ ਸਾਨੂੰ ਜਿੱਥੇ ਘੁੱਟਣ ਦਿੱਤੀ ਹੈ। ਇਹ ਸਾਡੇ ਹਰਜੀਤ ਸਿੰਘ ਜੀ ਮਾਸਟਰ ਨੰਗਲ, ਇਹ ਵੀ ਬਰਾਤੀ ਸੱਜਣ ਸੀਗੇ, ਅਤੇ ਇਹਨਾਂ ਨੂੰ ਮੈਂ ਆਖਿਆ ਸੀ ਮੈਂ ਭਾਈ ਕੋਈ ਘਾਟ ਵਾਧ ਨਾ ਰਹਿ ਜੇ। ਅਤੇ ਬਾਕੀ ਦੋਸਤੋ ਅੱਜ ਕੱਲ੍ਹ ਜਿਹੜੇ ਪੈਲਸ ਨੇ ਇਹ ਵੀ ਕਾਫੀ ਖੁੱਲ੍ਹੇ ਡੁੱਲੇ ਨੇ, ਪੰਜ ਪੰਜ ਕਿੱਲਿਆਂ ਦੇ ਵਿੱਚ ਪੈਲਸ ਨੇ। ਆਹ ਬੱਚਾ ਦੇਖੋ ਭੱਜਿਆ ਜਾਂਦਾ, ਬੜਾ ਪਿਆਰਾ ਬੱਚਾ। ਅਸਲ ਦੇ ਵਿੱਚ ਜਿਹੜੀ ਵਿਆਹ ਦੀ ਖੁਸ਼ੀ ਆ ਉਹ ਬੱਚਿਆਂ ਨੂੰ ਹੁੰਦੀ ਹੈ, ਕਿਉਂਕਿ ਬੱਚੇ ਰੰਗ ਰੋਸ਼ਨੀਆਂ ਜਿਹੜਾ ਹੈਗਾ ਉਹਨਾਂ ਨੂੰ ਪਿਆਰ ਕਰਦੇ ਨੇ। ਇਹ ਸਾਡੇ ਫੇਰ ਚਾਚੇ ਦੇਵ ਹੋਰੀ, ਬਾਈ ਹੋਰੀ ਨਿਗਾਹ ਰੱਖਦੇ ਹੋਏ ਵਿਆਹ ਦੇ ਪ੍ਰਬੰਧਾਂ ਦੀ। ਅਤੇ ਅੱਜ ਦੀ ਵੀਡੀਓ ਤੁਹਾਨੂੰ ਦੋਸਤੋ ਕਿਵੇਂ ਲੱਗੀ ਜ਼ਰੂਰ ਆਪਣੇ ਵਿਚਾਰ ਸ਼ੇਅਰ ਕਰਨਾ, ਦੱਸਣਾ ਤੁਹਾਡੇ ਮਨ ਦੇ ਵਿੱਚ ਵਿਆਹਾਂ ਸੰਬੰਧੀ ਕੀ ਖਿਆਲਾਤ ਨੇ, ਕੀ ਵਿਚਾਰ ਨੇ। Punjabi Tabsra ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਅਤੇ ਵਿਆਹ ਵਾਲੇ ਸਾਡੇ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ।